ਕਿਸਾਨੀ ਅੰਦੋਲਨ ਜਿਹੜਾ ਲੰਬੇ ਸਮੇਂ ਤੋਂ ਚੱਲਦਾ, ਇਸ ਵੇਲੇ ਸਿਖਰਾਂ ਤੇ ਹੈ। ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਜਿਹੜਾ ਦਿੱਲੀ ਵੱਖ-ਵੱਖ ਬਾਰਡਰਾਂ ਦੇ ਉੱਤੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਧਰਨਾ ਲਾ ਕੇ ਬੈਠੇ ਨੇ। ਇਸ ਤੋਂ ਪਹਿਲਾਂ ਟੋਲ ਪਲਾਜ਼ਿਆਂ ਤੇ, ਰੇਲਵੇ ਸਟੇਸ਼ਨਾਂ ਤੇ, ਜੀਟੀ ਰੋਡ ਤੇ ਵੀ ਧਰਨੇ ਦਿੱਤੇ ਨੇ। ਉਸ ਤੋਂ ਪਹਿਲਾਂ ਐਮਪੀ ਸਾਹਿਬਾਨਾਂ ਦੇ ਘਿਰਾਓ ਵੀ ਕੀਤੇ ਨੇ। ਲੰਬੇ ਸਮੇਂ ਤੋਂ ਇਹ ਕਿਸਾਨੀ ਸੰਘਰਸ਼ ਜਿਹੜਾ ਚੱਲਦਾ ਆ ਰਿਹਾ, ਇਸ ਵੇਲੇ ਕਿਸਾਨੀ ਸੰਘਰਸ਼ ਜਿਹੜਾ ਸਿਖਰਾਂ ਤੇ ਹੈ। ਇਸ ਕਿਸਾਨੀ ਸੰਘਰਸ਼ ਦੇ ਵਾਸਤੇ ਹਰ ਲੋਕਾਂ ਨੇ, ਹਰ ਵਰਗ ਨੇ, ਜਨ ਜਨ ਨੇ, ਬੱਚੇ ਬੱਚੇ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ, ਜਿੰਨੀ ਉਹਦੇ ਵਿੱਚ ਸਮਰੱਥਾ ਸੀਗੀ। ਦੇਸ਼ ਤੇ ਵਿਦੇਸ਼ ਦੇ ਵਿੱਚੋਂ ਵੀ ਸਮਰੱਥਾ ਜਿੰਨੀ ਸੀ, ਉਹਨਾਂ ਨੇ ਵੱਧ ਤੋਂ ਵੱਧ ਸਹਿਯੋਗ ਕੀਤਾ ਹੈ। ਬਿਲਕੁਲ ਆਸ ਹੈ ਕਿ ਜਲਦੀ ਇਹ ਜਿਹੜਾ ਮੋਰਚਾ ਫਤਿਹ ਹੋਏਗਾ। ਇਸ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਪਹੁੰਚੇ ਨੇ punjab ਤੋਂ ਬਹੁਤ ਸਾਰੇ ਮਹਾਨ ਪੁਰਸ਼, ਵੱਖ-ਵੱਖ ਡੇਰਿਆਂ ਦੇ ਸੰਚਾਲਕ, ਮੁਖੀ ਸਾਹਿਬਾਨ ਪਹੁੰਚੇ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਔਰ ਜੀ ਆਇਆਂ, ਤੁਹਾਡਾ ਧੰਨਵਾਦ ਵੀ ਹੈ। ਜਿੱਥੇ ਤੁਹਾਡੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਮੇਲਾ ਲੱਗਦਾ ਸੀ, ਲੋਕ ਉੱਥੇ ਤੁਹਾਡੇ ਕੋਲ ਜਾਂਦੇ ਸੀ, ਅੱਜ ਇਹ ਵੱਡਾ ਮਹਾ ਜਿਹੜਾ ਮੇਲਾ ਲੱਗਾ ਹੈ ਦਿੱਲੀ ਬਾਰਡਰ ਦੇ ਉੱਤੇ, ਉੱਥੇ ਸਾਰਿਆਂ ਨੇ ਆਪਣੀ ਆਪਣੀ ਸ਼ਮੂਲੀਅਤ ਕੀਤੀ। ਤੁਸੀਂ ਵੀ ਸੰਗਤ ਦੇ ਦਰਸ਼ਨ ਕਰਨ ਆਏ ਹੋ ਔਰ ਆਸ ਕਰਦੇ ਹਾਂ ਕਿ ਤੁਸੀਂ ਆਸ਼ੀਰਵਾਦ ਦਿਓਗੇ ਕਿ ਜਲਦੀ ਤੋਂ ਜਲਦੀ ਫਤਿਹ ਕਰਕੇ punjab ਦੇ ਲੋਕ, ਵੱਖ-ਵੱਖ ਸਟੇਟਾਂ ਦੇ ਲੋਕ ਇਸ ਠੰਡ ਦੇ, ਦੇਖੋ ਠੰਡ ਦੇ ਵਿੱਚ ਬੈਠੇ ਨੇ, ਆਸ ਹੈ ਕਿ ਢੋਲ ਵਜਾਉਂਦੇ ਆਪਣੇ ਆਪਣੇ ਘਰਾਂ ਨੂੰ ਜਾਣਗੇ। ਧੰਨਵਾਦ ਜੀ, ਜੀ ਆਇਆਂ ਤੁਹਾਡਾ।
ਜੀ, ਬਹੁਤ ਬਹੁਤ ਧੰਨਵਾਦ ਜੀ ਨਿਰਮਲ ਗੁੜਾ ਜੀ, ਔਰ NKN channel ਦਾ ਬਹੁਤ ਬਹੁਤ ਧੰਨਵਾਦ ਹੈ, ਜਿਸ ਦੇ ਮਾਧਿਅਮ ਦੇ ਰਾਹੀਂ ਜਿਹੜਾ ਸਾਡਾ ਮੈਸੇਜ ਆ ਉਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਵਿੱਚ ਪਹੁੰਚੇਗਾ। ਅੱਜ ਅਸੀਂ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ punjab ਦੀ ਤਰਫੋਂ ਜਿਹੜਾ ਹੈ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਹੈ, ਮਜ਼ਦੂਰਾਂ ਦਾ ਅੰਦੋਲਨ ਚੱਲਦਾ, ਕਿਰਤੀਆਂ ਕਾਮਿਆਂ ਦਾ ਜਿਹੜਾ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਅਸੀਂ ਸਹਿਯੋਗ ਕਰਨ ਵਾਸਤੇ, ਸਮਰਥਨ ਕਰਨ ਵਾਸਤੇ ਸਾਰੇ ਦਰਬਾਰ ਮਈਆ ਭਗਵਾਨ ਜੀ ਫਿਲੌਰ ਤੋਂ ਅਸੀਂ ਜਿਹੜਾ ਕਾਫਲਾ ਲੈ ਕੇ ਇੱਥੇ ਪਹੁੰਚੇ ਹਾਂ। ਤੇ ਜਿੰਨੀ ਕੁ ਵੀ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਅਸੀਂ ਜਿਹੜਾ ਹੈ ਗਰਮ ਜਿਹੜੀਆਂ ਲੋਈਆਂ ਤੇ ਸ਼ਾਲ ਜਿਹੜੇ ਆ ਉਹ ਲੈ ਕੇ ਅਸੀਂ ਆਏ ਹਾਂ, ਤਾਂ ਜੋ ਇੱਥੇ ਜਿਹੜੀ ਇੰਨੀ ਠੰਡ ਦੇ ਵਿੱਚ ਜਿਹੜਾ ਉਹਨਾਂ ਨੂੰ ਨਿੱਘ ਮਿਲ ਸਕੇ।
ਕਿਆ ਬਾਤ ਹੈ ਜੀ, ਨਿੱਘ ਮਿਲ ਸਕੇ। ਵੈਸੇ ਪੋਹ ਦਾ ਮਹੀਨਾ, ਕੋਈ ਵੀ ਅੰਦਰੋਂ ਨਿਕਲਣ ਲੱਗੇ 100 ਵਾਰੀ ਸੋਚਦਾ, ਉਹ ਵੀ ਰਾਤ ਵੇਲੇ। ਇੱਥੇ ਦਿਨ ਤੇ ਰਾਤ ਕਿਸਾਨ ਮਜ਼ਦੂਰ ਕਿਵੇਂ ਬੈਠੇ ਨੇ, ਇਹ ਟਰਾਲੀਆਂ ਨੂੰ ਆਪਣੇ ਘਰ ਬਣਾ ਕੇ ਜਾਂ ਤੰਬੂ ਤਾਣ ਕੇ। ਮਹਿਲਾਂ ਵਿੱਚ ਰਹਿਣ ਵਾਲੇ ਲੋਕ, punjab ਦੇ ਸ਼ਾਹੀ ਠਾਠ ਨਾਲ ਰਹਿਣ ਵਾਲੇ ਲੋਕ ਇਹ ਸੜਕਾਂ ਤੇ ਬਿਠਾਲ ਦਿੱਤੇ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਨੇ। ਆਸ ਕਰਦੇ ਹਾਂ ਕਿ ਕਿਸਾਨਾਂ ਦਾ ਮੋਰਚਾ ਫਤਿਹ ਹੋਏਗਾ। ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਮਹਾਨ ਪੁਰਸ਼ ਆਏ ਨੇ?
ਜੀ, ਸਾਡੇ ਨਾਲ ਜਿਹੜੇ ਆ ਸਾਡੇ ਮੀਟਿੰਗ ਇੰਚਾਰਜ ਰਮੇਸ਼ ਅਲੀ ਪੱਪੀ ਸਾਵਰੀ ਜੀ, ਔਰ ਸਾਡੇ ਰਮੇਸ਼ ਅਲੀ ਜੀ ਜਿਹੜੇ ਨੇ ਉਹ ਸੈਲਾ ਖੁਰਦ ਤੋਂ, ਸਾਡੇ ਕੁਲਰਾਜ ਮੁਹੰਮਦ ਜੀ, ਸਾਡੇ ਕਾਲੇ ਸ਼ਾਹ ਜੀ ਜਿਹੜੇ ਆ ਫਿਲੌਰ ਤੋਂ, ਉਹ ਫਕੀਰ ਪਹੁੰਚੇ ਆ। ਸੋ ਕਿਉਂਕਿ ਜਿਹੜਾ ਪਿਛਲੇ ਦਿਨੀ ਅਸੀਂ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਕੈਂਡਲ ਮਾਰਚ ਕਰਕੇ ਉਹਨਾਂ ਕਿਸਾਨ ਕਾਮਿਆਂ ਨੂੰ ਜਿਹੜੇ ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ ਨੂੰ ਅਸੀਂ ਸ਼ਰਧਾ ਸੁਮਨ ਭੇਂਟ ਕੀਤੇ। ਫਿਰ ਫਿਲੌਰ ਦੇ ਵਿੱਚ ਅਸੀਂ ਕੈਂਡਲ ਮਾਰਚ ਕੱਢ ਕੇ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ। ਕੋਟਨ ਕੋਟਨ ਨਮਨ ਹੈ ਸਾਡਾ ਉਹਨਾਂ ਨੂੰ, ਕਿਉਂਕਿ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਮੁਸੀਬਤਾਂ ਸਹਿ ਕੇ ਜਿਹੜੇ ਆ ਇਹ ਮਸਲੇ ਜਿਹੜੇ ਆ ਹੱਲ ਹੁੰਦੇ ਆ, ਕਿਉਂਕਿ ਹੱਕ ਜਿਹੜੇ ਆ ਉਹ ਕੋਈ ਥਾਲੀ ਵਿੱਚ ਰੱਖ ਕੇ ਨਹੀਂ ਦਿੰਦਾ। ਹੱਕਾਂ ਦੇ ਲਈ ਜਿਹੜੀ ਆ ਜੰਗ ਲੜਨੀ ਪੈਂਦੀ ਹੈ, ਲੜਾਈ ਲੜਨੀ ਪੈਂਦੀ ਹੈ। ਤੇ ਅਸੀਂ ਕਿਸਾਨ ਮਜ਼ਦੂਰ ਭਰਾਵਾਂ ਦੇ ਨਾਲ ਸਮਰਥਨ ਕਰਨ ਵਾਸਤੇ ਇੱਥੇ ਪਹੁੰਚੇ ਆ ਤੇ ਸਾਡਾ ਅੱਲਾਹ ਤਾਲਾ ਅੱਗੇ, ਵਾਹਿਗੁਰੂ ਅੱਗੇ ਸਾਡੀ ਇਹ ਅਰਦਾਸ ਬੇਨਤੀ ਵੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਜੰਗ ਦੇ ਵਿੱਚ ਸਾਨੂੰ ਜਿਹੜੀ ਫਤਿਹ ਮਿਲੇ ਤੇ ਅਸੀਂ ਆਪਣੇ ਘਰਾਂ ਨੂੰ, ਜਿਹੜੇ ਕਿਸਾਨ ਮਜ਼ਦੂਰ ਇੰਨੀ ਦੇਰ ਤੋਂ ਆ ਕੇ ਇੱਥੇ ਬੈਠੇ ਆ, ਉਹ ਆਪਣੇ ਘਰਾਂ ਨੂੰ ਜਿਹੜਾ ਪਹੁੰਚਣ ਤੇ ਜਿਹੜੀ ਖੁਸ਼ੀ ਮਨਾਉਣ ਕਿ ਉਹਨਾਂ ਦੇ ਹੱਕ ਜਿਹੜੇ ਆ ਉਹਨਾਂ ਨੂੰ। ਜ਼ਾਲਮ ਸਰਕਾਰ ਦੀ ਨਿੰਦਿਆ ਕਰਦੇ ਆ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕਰਨੇ ਚਾਹੀਦੇ ਆ।
ਕੀ ਕਹਿਣਾ ਚਾਹੋਗੇ, ਜਿਹੜੇ ਬਹੁਤ ਸਾਰੀ ਸੰਗਤ ਤੁਹਾਡੇ ਨਾਲ ਅਟੈਚ ਹੈ, ਮੇਲੇ ਤੇ ਦਰਬਾਰਾਂ ਦੇ ਵਿੱਚ ਆਂਦੀ ਹੈ, ਤੁਹਾਡੇ ਨਾਲ ਜੁੜੀ ਹੋਈ ਹੈ, ਤੁਹਾਡਾ ਕਹਿਣਾ ਮੰਨਦੇ ਨੇ, ਜਿਹੜੇ ਅੱਜ ਵੈਸੇ ਤਾਂ ਅਸੀਂ ਚਾਹੁੰਦੇ ਹਾਂ ਕਿ ਅੱਜ ਸ਼ਾਮ ਨੂੰ ਫਤਿਹ ਹੋਵੇ ਤਾਂ ਸਾਰੇ ਲੋਕ ਆਪਣੇ ਆਪਣੇ ਘਰਾਂ ਨੂੰ ਜਾਣ ਖੁਸ਼ੀ-ਖੁਸ਼ੀ, ਪਰ ਜੋ ਹਾਲਾਤ ਦੀਦੇ ਨੇ, ਸਰਕਾਰ ਦਾ ਨੀਅਤ ਜਿਹੜੀ ਦੀਦੀ ਹੈ, ਲੱਗਦਾ ਕਿ ਇਹ ਮੋਰਚਾ ਜਿਹੜਾ ਹਜੇ ਲੰਬਾ ਸਮਾਂ ਚੱਲੇਗਾ। ਸੰਗਤ ਨੂੰ ਆਪਣੀ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਨਹੀਂ ਆ ਸਕੇ, ਜਿਹਨੇ ਜੋ ਯੋਗਦਾਨ ਨਹੀਂ ਪਾਇਆ, ਉਹ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ?
ਜੀ ਬਿਲਕੁਲ, ਸਾਡੀ ਤਾਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਜਿਹੜੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੀ ਵੀ ਜਿਹਦੇ ਕੋਲ ਸਮਰੱਥਾ ਹੈ, ਉਹ ਉਹਦੇ ਮੁਤਾਬਕ ਉਹ ਆਪਣਾ ਯੋਗਦਾਨ ਪਾ ਰਹੇ ਨੇ ਤੇ ਵੱਧ ਤੋਂ ਵੱਧ ਜਿਹੜੀ ਆ ਸੰਗਤ ਆ ਉਹ ਜਿੱਥੇ ਕਿਤੇ ਵੀ ਹੈ ਉਹ ਉਸੇ ਤਰ੍ਹਾਂ ਸਹਿਯੋਗ ਕਰਕੇ ਇਸ ਜਿਹੜਾ ਅੰਦੋਲਨ ਦੇ ਵਿੱਚ ਆਪਣਾ ਜਿਹੜਾ ਐਜੀਟੇਸ਼ਨ ਦੇ ਵਿੱਚ ਆਪਣਾ ਹਿੱਸਾ ਪਾਉਣ। ਸਾਡੇ ਕੁਨਾਲ ਪਾਸੀ ਜੀ, ਨੂਰਾ ਸਿਸਟਰ, ਉਹਨਾਂ ਦਾ ਵੀ ਬੜਾ ਸਹਿਯੋਗ ਹੈ, ਜਿਨ੍ਹਾਂ ਨੇ ਜਿਹੜੇ ਵਧੀਆ ਉਪਰਾਲੇ ਕੀਤੇ ਆ ਇਸ ਸਮੇਂ ਦੇ ਵਿੱਚ ਸਾਡੇ ਨਾਲ ਵੀ ਪਹੁੰਚੇ ਆ। ਸਾਡੇ ਬਿੱਟੂ ਭਾਜੀ ਜਿਹੜੇ ਨੇ ਬਾਬਾ ਸ਼ੰਭੂ ਜੀ ਦੇ ਲਖਤੇ ਜਿਗਰ ਨੇ ਔਰ ਦਰਬਾਰ ਮਈਆ ਭਗਵਾਨ ਜੀ ਦੇ ਸੇਵਾਦਾਰ ਨੇ, ਉਹ ਸਾਰੇ ਸਾਡੇ ਨਾਲ ਪਹੁੰਚੇ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਰੀ ਟੀਮ ਦਾ, ਤੇ ਉਮੀਦ ਕਰਦੇ ਆ ਜਿਹੜੀਆਂ ਸੰਗਤਾਂ ਘਰਾਂ 'ਚ ਬੈਠੀਆਂ ਨੇ ਉਹ ਦੁਆਵਾਂ ਕਰਨ ਮਾਲਕ ਦੇ ਅੱਗੇ ਕਿ ਜਲਦੀ ਤੋਂ ਜਲਦੀ ਜਿਹੜੀ ਆ ਪਰਮਾਤਮਾ ਸਾਡੀ ਅਰਦਾਸ ਬੇਨਤੀ ਮਨਜ਼ੂਰ ਕਰੇ ਤੇ ਆਪਾਂ ਜਿਹੜਾ ਹੈ ਇਹ ਮੋਰਚਾ ਫਤਿਹ ਕਰਕੇ ਵਾਪਸ ਜਾਈਏ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹਨੇ ਸੰਤ ਮਹਾਨ ਪੁਰਸ਼ punjab ਭਰਤ ਦੇ ਵਿੱਚੋਂ ਪਹੁੰਚੇ ਨੇ। ਪਹਿਲਾਂ ਵੀ ਸੰਤ ਮਹਾਂਪੁਰਸ਼ਾਂ ਨੇ ਆਸ਼ੀਰਵਾਦ ਦਿੱਤਾ, ਸੰਗਤ ਦੇ ਦਰਸ਼ਨ ਕੀਤੇ ਔਰ ਸੰਗਤ ਦਾ ਸਹਿਯੋਗ ਵੀ ਕੀਤਾ ਔਰ ਆਸ ਪ੍ਰਗਟਾਈ ਜਲਦੀ ਤੋਂ ਜਲਦੀ ਇਹ ਮੋਰਚਾ ਜਿਹੜਾ ਫਤਿਹ ਹੋਏਗਾ। ਅਸੀਂ ਆਸ ਕਰਦੇ ਹਾਂ ਕਿ ਸੱਚਮੁੱਚ ਇਹ ਮੋਰਚਾ ਜਲਦੀ ਫਤਿਹ ਹੋਏ। ਵੈਸੇ ਤਾਂ ਜਿਹੜਾ ਇਮਤਿਹਾਨ ਸੀ ਕਿਸਾਨ ਮਜ਼ਦੂਰਾਂ ਦਾ, ਇਦੋਂ ਵੱਧ ਠੰਡ ਹੋਰ ਨਹੀਂ ਹੋ ਸਕਦੀ। ਇਹ ਇਮਤਿਹਾਨ ਜਿਹੜਾ ਇਹਦੇ ਵਿੱਚੋਂ ਪਾਸ ਨੇ। ਕਿੰਨਾ ਵੀ ਸਰਕਾਰਾਂ ਜਿਹੜੀਆਂ ਉਹ ਆਪਣਾ ਇਮਤਿਹਾਨ ਲੈ ਲੈਣ, ਪਰ ਇੱਕ ਦਿਨ ਜਿੱਤ ਹੋਏਗੀ ਕਿਸਾਨ ਮਜ਼ਦੂਰਾਂ ਦੀ। ਇਹ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਿਸਾਨ ਮਜ਼ਦੂਰ ਇਹ ਢੋਲ ਵਜਾਉਂਦੇ ਵਜਾਉਂਦੇ ਆਪਣੇ ਘਰਾਂ ਨੂੰ ਜਾਣਗੇ, ਜਿੱਤ ਹਾਸਲ ਕਰਕੇ, ਫਤਿਹ ਹਾਸਲ ਕਰਕੇ। ਬਹੁਤ ਬਹੁਤ ਧੰਨਵਾਦ ਜੀ। ਦੇਖਦੇ ਰਹੋ NKN TV.
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ।
ਸੰਪਰਕ ਨੰਬਰ 01826266062 ਅਤੇ 98550 92934।